ਦੋਸਤੋ, ਤੁਸੀਂ ਯਕੀਨ ਨਹੀਂ ਮੰਨਣਾ ਵੀ ਇੰਡੀਆ 'ਚ ਰਹਿ ਕੇ ਵੀ ਕੋਈ ਟਰੱਕ ਡਰਾਈਵਰ ਮਹੀਨੇ ਦਾ 10 ਤੋਂ 15 ਲੱਖ ਰੁਪਇਆ ਕਮਾ ਸਕਦਾ, ਕਿਉਂਕਿ ਜ਼ਿਆਦਾਤਰ ਆਪਾਂ ਸੁਣਦੇ ਹਾਂ ਵੀ ਅਮਰੀਕਾ, ਆਸਟ੍ਰੇਲੀਆ ਜਿੱਥੇ ਮਿੱਤਰ ਆਪਣੇ ਟਰੱਕ ਚਲਾਉਂਦੇ ਨੇ ਵੀ ਉਹ ਡਾਲਰ ਕੁੱਟਦੇ ਨੇ, ਇੰਡੀਆ ਜਾ ਕੇ 10-15 ਲੱਖ ਬਣ ਜਾਂਦਾ। ਪਰ ਅੱਜ ਜਿਹੜੀ ਤੁਹਾਡੇ ਲਈ ਕਹਾਣੀ ਲੈ ਕੇ ਆਇਆ ਨਾ, ਉਹ ਉਸ ਇਨਸਾਨ ਦੀ ਕਹਾਣੀ ਲੈ ਕੇ ਆਇਆ ਜਿਹੜਾ ਕਿ ਇੰਡੀਆ 'ਚ ਟਰੱਕ ਚਲਾਉਂਦਾ, ਇੱਕ ਟਰੱਕ ਚਲਾਉਂਦਾ, ਨਾਲੇ ਇਹ ਨਹੀਂ ਹੈਗਾ ਵੀ ਉਹਦੀ ਕੋਈ ਕੰਪਨੀ ਆ ਟਰੱਕਾਂ ਦੀ, ਤਾਂ ਉਹ 10 ਤੋਂ 15 ਲੱਖ ਰੁਪਇਆ ਕਮਾ ਰਿਹਾ। ਪਰ ਉਹ ਇਕੱਲੇ ਟਰੱਕਿੰਗ ਤੋਂ ਨਹੀਂ ਕਮਾ ਰਿਹਾ, ਟਰੱਕਿੰਗ 'ਚੋਂ ਤਾਂ 30 ਤੋਂ 50 ਹਜ਼ਾਰ ਰੁਪਇਆ ਕਹਿੰਦਾ ਮਹੀਨੇ ਦਾ ਕਮਾਉਣਾ। ਕਮਾ ਕੀ ਤੋਂ ਰਿਹਾ ਉਹ? YouTube ਤੋਂ, ਜਿਹੜਾ ਆਪਣੇ ਕੋਲ ਸਿਲਵਰ ਬਟਨ ਲੱਗਿਆ YouTube ਦਾ, YouTube ਤੇ ਕੰਮ ਕਰਕੇ ਕਮਾ ਰਿਹਾ ਹੈਗਾ। ਪਹਿਲਾਂ ਨਾਂ ਪੜੋ, ਥੱਲੇ ਮੈਂ ਲਿਖਿਆ ਹੋਇਆ ਜੀ rrajeshvlogs, search ਮਾਰਿਓ, ਇੰਸਟਾ ਤੇ ਮਾਰ ਲਿਓ, ਚਾਹੇ ਮਾਰ ਲਿਓ YouTube ਤੇ। YouTube ਤੇ ਹੈਗੇ ਇਹਦੇ 18,80,000 ਵਾਂਗੂ ਫੋਲੋਅਰ, ਇੰਸਟਾਗ੍ਰਾਮ ਤੇ ਹੈਗਾ 12 ਲੱਖ ਵਾਂਗੂ ਫੋਲੋਅਰ। ਤੇ ਇਹ ਕੰਮ ਕੀ ਕਰਦਾ ਹੈ YouTube ਤੇ, ਕੰਟੈਂਟ ਕੀ ਪਾਉਂਦਾ? ਇਹ ਟਰੱਕ ਦੇ ਵਿੱਚ ਆਪਣਾ ਖਾਣਾ ਬਣਾਉਂਦਾ ਗਾ। ਜਿਵੇਂ ਆਪਣੇ ਬਹੁਤ ਸਾਰੇ ਬਾਹਰਲੇ ਮਿੱਤਰ ਮੈਂ ਦੇਖਿਆ ਜਿਨ੍ਹਾਂ ਨਾਲ ਗੱਲਬਾਤ ਕਰਦੇ, ਕਹਿੰਦੇ ਅਸੀਂ ਟਰੱਕ ਦੇ ਵਿੱਚ ਹੀ ਆਪਦਾ ਖਾਣਾ ਬਣਾਉਣੇ, ਆਪ ਹੀ ਖਾਂਦੇ ਆ ਉੱਥੇ ਬਣਾ ਕੇ। ਤਾਂ ਉਵੇਂ ਇਹ ਬਣਾਉਂਦਾ, ਪਰ ਇਹਨੇ ਕੀ ਕੀਤਾ ਇੱਕ ਕੰਮ ਤੁਹਾਡੇ ਨੂੰ ਅੱਗੇ, ਇਹ ਆਪਣੀਆਂ ਵੀਡੀਓ ਪਾਉਣ ਲੱਗ ਗਿਆ, ਆਪਣੇ ਕੰਟੈਂਟ ਨੂੰ ਲੋਕਾਂ ਨੂੰ ਦਿਖਾਉਣ ਲੱਗ ਗਿਆ। ਤੇ ਇੱਕ ਹੈ ਇਹ ਬਿਹਾਰ ਦਾ, ਝਾਰਖੰਡ ਦਾ, ਹਿੰਦੀ ਬੋਲਦਾ, ਹਿੰਦੀ ਕਰਕੇ ਆਡੀਅੰਸ ਬਹੁਤ ਵੱਡੀ ਇਹਨੂੰ ਮਿਲ ਗਈ ਤੇ ਬਹੁਤ ਘੱਟ ਸਮੇਂ ਦੇ ਵਿੱਚ ਇਹਨੇ ਇੰਨੇ ਫੋਲੋਅਰ ਜਿਹੜੇ ਗੈਟ ਕੀਤੇ ਨੇ। ਤੇ ਇਹਦੀ ਇੱਕ ਹੁਣ ਲੇਟੈਸਟ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਜਿਹਦੇ ਵਿੱਚ ਇਹਨੇ ਇਹ ਵੀ ਕਿਹਾ ਗਾ ਵੀ ਇੱਕ ਮਹੀਨੇ 'ਚ ਮੈਂ 28 ਲੱਖ ਰੁਪਏ ਤੱਕ ਵੀ ਕਮਾਇਆ ਹੋਏਗਾ, ਪਰ 4 ਤੋਂ ਲੈ ਕੇ 12 ਲੱਖ ਦੇ ਵਿੱਚ ਮੈਨੂੰ ਨਾਰਮਲ ਮਿਲਦਾ, 2 ਤੋਂ 4 ਲੱਖ ਮੈਂ ਪ੍ਰਮੋਸ਼ਨ ਦਾ ਲੈ ਲੈਣਾ ਕਿਸੇ ਨਾ ਕਿਸੇ ਕੰਪਨੀ ਦੀ ਜਦੋਂ ਮੈਨੂੰ ਪ੍ਰਮੋਸ਼ਨ ਆਉਂਦੀ ਆ। ਟਰੱਕ ਤਾਂ ਇੱਕ ਸ਼ੁਰੂ ਤੋਂ ਮੇਰਾ ਕਿੱਤਾ ਹੈਗਾ, ਉਹਨੂੰ ਮੈਂ ਕਹਿੰਦਾ ਛੱਡ ਨਹੀਂ ਸਕਦਾ, ਉਹ ਮੈਂ ਕਰੂੰਗਾ। ਤੇ ਇੱਕ ਇਹਦੇ ਵਿੱਚ ਚੀਜ਼ ਹੋਰ ਖਾਸ ਹੈ, ਕੋਈ ਵੀ ਆਪਾਂ ਕੰਮ ਕਰਦੇ ਹਾਂ, ਪਰਿਵਾਰ 'ਚ ਇੱਕ ਬੰਦਾ ਕੁਛ ਕਰ ਰਿਹਾ ਹੁੰਦਾ, ਇੱਕ ਕੁਛ ਕਰ ਰਿਹਾ ਹੁੰਦਾ। ਇਹ ਇਨਸਾਨ ਨੇ ਜਦੋਂ ਆਪਣਾ ਕੰਮ ਸ਼ੁਰੂ ਕੀਤਾ ਸੋਸ਼ਲ ਮੀਡੀਆ ਤੇ, ਤਾਂ ਇਹਦੇ ਬੇਟੇ ਨੇ, ਇੱਕ ਇਹਦਾ ਵੱਡਾ ਬੇਟਾ ਸਾਗਰ ਹੈ ਜਿਹੜਾ, ਉਹਨੇ ਐਡੀਟਿੰਗ ਦਾ ਕੰਮ ਸ਼ੁਰੂ ਕੀਤਾ, ਉਹ ਐਡੀਟਿੰਗ ਕਰਦਾ ਹੈਗਾ, ਵੀਡੀਓ ਬਣਾਉਂਦਾ ਹੈਗਾ। ਇੱਕ ਇਹਦਾ ਬੇਟਾ ਗਾ ਜਿਹੜਾ ਕਿ ਇੰਸਟਾਗ੍ਰਾਮ ਤੇ ਇੱਕ ਫੇਸਬੁੱਕ ਸੰਭਾਲਦਾ ਗਾ। ਤੇ ਸਾਰਾ ਕੰਮ ਫੈਮਿਲੀ ਕਰਦੀ ਆ। ਜਿਹੜੀ ਵੀ ਚੀਜ਼ ਇਹਨਾਂ ਨੇ ਬਣਾਉਣੀ ਹੁੰਦੀ ਆ, ਪਹਿਲਾਂ ਇਹਦੀ ਵਾਈਫ ਇਹਨੂੰ ਗਾਈਡ ਕਰ ਦਿੰਦੀ ਹੈ ਜ਼ਿਆਦਾ ਵੀ ਅੱਜ ਤੁਸੀਂ ਆਹ ਚੀਜ਼ ਐਂ ਬਣਾਇਓ, ਕਿਉਂਕਿ ਮਰਦਾਂ ਨੂੰ ਕਿਤੇ ਨਾ ਕਿਤੇ ਖਾਣਾ ਬਣਾਉਣ 'ਚ ਘੱਟ ਦਿਲਚਸਪੀ ਹੁੰਦੀ ਆ। ਕਿਉਂਕਿ ਪਹਿਲਾਂ ਉਹ ਮੀਟ ਵਗੈਰਾ ਬਣਾਉਂਦਾ ਸੀ, ਉਹ ਚੀਜ਼ਾਂ ਉਹਨੂੰ ਨਾਰਮਲ ਸਮਝ ਆਉਂਦੀਆਂ ਸੀਗੀਆਂ, ਪਰ ਹੁਣ ਵੱਖੋ ਵੱਖਰਾ ਕੰਟੈਂਟ ਲੈ ਕੇ ਆਉਣਾ ਪੈਂਦਾ ਗਾ। ਤਾਂ ਇਸ ਕਰਕੇ ਮੈਂ ਕਹਿਣਾ, ਜੇ ਤੁਸੀਂ ਇਹ ਕਹਾਣੀ ਸੁਣ ਕੇ ਵੀ ਸੋਸ਼ਲ ਮੀਡੀਆ ਤੇ ਕੰਮ ਨਹੀਂ ਕਰ ਰਹੇ ਤਾਂ ਤੁਸੀਂ ਨਹੀਂ ਕਰ ਸਕਦੇ, ਆਨਲਾਈਨ ਚੋਂ ਪੈਸਾ ਨਹੀਂ ਕਮਾ ਸਕਦੇ। ਮੈਂ ਕਹਿਣਾ ਇੱਕ ਟਰੱਕ ਡਰਾਈਵਰ 10 ਤੋਂ 20 ਲੱਖ ਰੁਪਏ ਮਹੀਨੇ ਦਾ ਕਮਾ ਸਕਦਾ, ਤਾਂ ਤੁਸੀਂ ਕਿਉਂ ਨਹੀਂ ਕਮਾ ਸਕਦੇ? ਤਾਂ ਇੱਕ ਵਾਰ ਉੱਠੋ, ਜਾਗੋ। ਜਿਨ੍ਹਾਂ ਕੋਲੇ ਕਿਸੇ ਵੀ ਤਰ੍ਹਾਂ ਦੀ ਕੰਟੈਂਟ ਬਣਾਉਣ ਦੀ ਬਈ ਮਿਹਨਤ ਹੈ ਕਿ ਜਿਹੜੇ ਮੇਰੇ ਮਿੱਤਰ ਬਾਹਰ ਕੰਮ ਕਰਦੇ ਨੇ, ਦਿਨ ਰਾਤ ਟਰੱਕ ਚਲਾਉਂਦੇ ਆ, ਘੱਟੋ ਘੱਟ ਆਪਣੇ ਬਲੌਗ ਪਾਉਣੇ ਸਟਾਰਟ ਕਰੋ। ਜੇ ਤੁਹਾਨੂੰ ਕਮਾਈ ਨਾ ਹੋਊਗੀ ਤਾਂ ਤੁਹਾਡੀਆਂ ਯਾਦਾਂ ਤਾਂ ਸੋਸ਼ਲ ਮੀਡੀਆ ਤੇ ਪਈਆਂ ਹੋਣਗੀਆਂ ਜਾਂ ਕਿਸੇ ਨੂੰ ਹੈਲਪਫੁਲ ਹੋਣਗੀਆਂ। ਜਿਹੜੇ ਮੇਰੇ ਵਰਗਾ ਕੋਈ ਮਿੱਤਰ ਕੋਈ ਵੀ ਨਵੇਂ ਥਾਂ ਤੇ ਜਾਂਦਾ ਤਾਂ ਉੱਥੋਂ ਦੀ ਕੋਈ ਵੀਡੀਓ ਮਿਲ ਜਾਂਦੀ, ਆਪਾਂ ਉਹਨੂੰ ਦੇਖ ਕੇ ਆਪਾਂ ਉਸ ਹਿਸਾਬ ਨਾਲ ਹੀ ਉੱਥੋਂ ਦਾ ਜੱਜ ਕਰਦੇ ਵੀ ਇੱਥੋਂ ਦਾ ਵੈਦਰ ਕਿਵੇਂ ਹੈ, ਇੱਥੇ ਕੀ ਪ੍ਰੋਬਲਮ ਹੈ। ਤਾਂ ਇਸ ਕਰਕੇ ਸਾਰੇ ਮਿੱਤਰਾਂ ਨੂੰ ਮੇਰੀ ਬੇਨਤੀ ਹੈ ਵੀ ਇਸ ਟਰੱਕ ਡਰਾਈਵਰ ਤੋਂ ਆਪਾਂ ਹੱਲਾਸ਼ੇਰੀ ਲਈਏ।
ਆਪਾਂ ਆਪਣਾ ਕੰਟੈਂਟ ਬਣਾਉਣਾ ਸ਼ੁਰੂ ਕਰੀਏ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਕੋਈ ਤੁਹਾਨੂੰ ਚੀਜ਼ ਸਮਝ ਨਹੀਂ ਆਉਂਦੀ, ਤਾਂ gurigharangna.com screen ਤੇ ਦਿੱਤਾ ਹੋਇਆ, ਇਹ ਤੇ ਜਾ ਕੇ ਸਿਰਫ 599 ਰੁਪਈਆਂ ਦੇ ਵਿੱਚ ਤੁਸੀਂ ਕੋਰਸ ਵੀ ਖਰੀਦ ਸਕਦੇ ਹੋ ਆਪਣਾ, ਉਹਦੇ ਵਿੱਚੋਂ ਵੀ ਤੁਸੀਂ ਸਾਰਾ ਸਿੱਖ ਸਕਦੇ ਹੋ। ਤੇ ਜਿਹੜੇ ਵੀ ਤੁਹਾਨੂੰ ਲੱਗਦਾ ਹੈ ਸੋਸ਼ਲ ਮੀਡੀਆ ਤੇ ਕੰਟੈਂਟ ਕ੍ਰੀਏਟਰ ਵਧੀਆ ਨੇ, ਜਿਹੜੇ ਚੰਗਾ ਕਮਾ ਰਹੇ ਨੇ, ਥੋੜ੍ਹੇ ਟਾਈਮ 'ਚ ਆਪਣਾ ਨਾਮ ਬਣਾਇਆ, ਉਹਨਾਂ ਦੇ ਕਮੈਂਟ ਵੀ ਕਮੈਂਟਾਂ ਦੇ ਵਿੱਚ ਨਾਂ ਲਿਖਿਓ, ਆਪਾਂ ਇੱਕ ਵੀਡੀਓ ਬਣਾਵਾਂਗੇ ਤੇ ਉਹ ਵੀਡੀਓ ਸਾਰਿਆਂ ਦੀਆਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਵਾਂਗੇ। ਹੁਣ RJS vlogs ਵਾਂਗੂ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਜੇਕਰ ਤੁਸੀਂ ਵੀ ਆਪਣਾ ਕਿਸਮਤ ਦਾ ਦਰਵਾਜ਼ਾ ਨੂੰ ਖੋਲ੍ਹਣਾ ਚਾਹੁੰਦੇ ਹੋ ਨਾ, ਤਾਂ ਉਹ ਮਿਹਨਤ ਨਾਲ ਖੁੱਲੂਗਾ, ਸਹੀ ਡਾਇਰੈਕਸ਼ਨ ਨਾਲ ਖੁੱਲੂਗਾ ਤੇ ਰੈਗੂਲਰ ਕੰਮ ਕਰਨਾ ਖੁੱਲੂਗਾ। ਮੈਂ ਇਹ ਜਿਹੜੀ ਵੀਡੀਓ ਬਣਾਈ ਹੈ ਜ਼ਿਆਦਾਤਰ ਸੋਸ਼ਲ ਮੀਡੀਆ ਕੰਟੈਂਟ ਵਾਲਿਆਂ ਲਈ ਬਣਾਈ ਆ, ਪਰ ਤੁਸੀਂ ਕਿਸੇ ਵੀ ਕਿੱਤੇ ਦੇ ਵਿੱਚ ਕੰਮ ਕਰਦੇ ਹੋ ਤਾਂ ਆਪਣੇ ਕੰਮ ਨੂੰ 100% ਦੇਣਾ ਸ਼ੁਰੂ ਕਰ ਲਓ, ਹੋ ਹੀ ਨਹੀਂ ਸਕਦਾ ਤੁਹਾਡਾ ਕੰਮ ਨਾ ਚੱਲੇ। ਤੇ ਮੈਨੂੰ ਇਹਦੇ ਵਿੱਚ 3 ਸਾਲ ਹੋ ਗਏ ਨੇ ਤੇ ਹੋਰ ਬਹੁਤ ਸਾਰੇ ਮਿੱਤਰ ਨੇ ਜਿਹੜੇ ਨਵੇਂ ਆਪਾਂ ਇਹ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਆਪਣਾ ਵੱਡਾ ਨਾਮ ਬਣਾਇਆ। ਧੰਨਵਾਦ ਦੋਸਤੋ।